ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਖਾਣਾ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਇਸ਼ਨਾਨ ਨਾ ਕਰੋ। ਇਸ ਨਾਲ ਤੁਹਾਡਾ ਸਰੀਰ ਖਾਣੇ ਨੂੰ ਸਹੀ ਤਰੀਕੇ ਨਾਲ ਪਚਾ ਨਹੀਂ ਪਾਉਂਦਾ, ਜਿਸ ਕਾਰਨ ਤੁਸੀਂ ਬਿਮਾਰੀਆਂ ਦਾ ਸ਼ਿਕਾਰ ਹੋ ਸਕਦੇ ਹੋ। ਨੰਬਰ 2, ਜਦੋਂ ਵੀ ਤੁਸੀਂ ਬਰਤਨ ਸਾਫ਼ ਕਰਦੇ ਹੋ ਤਾਂ ਹੋ ਸਕੇ ਤਾਂ ਸਵਾਹ ਦਾ ਇਸਤੇਮਾਲ ਕਰੋ। ਇਸ ਨਾਲ ਬਰਤਨ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦੇ ਨੇ ਤੇ ਨਾਲ ਹੀ ਇਹ ਸਾਡੇ ਸਰੀਰ ਲਈ ਹਾਨੀਕਾਰਕ ਵੀ ਨਹੀਂ ਹੈ। ਨੰਬਰ 3, ਜਦੋਂ ਵੀ ਤੁਸੀਂ ਸੌਣ ਲੱਗਦੇ ਹੋ ਤਾਂ ਉਸ ਤੋਂ ਪਹਿਲਾਂ ਬੁਰਸ਼ ਜ਼ਰੂਰ ਕਰੋ। ਇਸ ਦੇ ਨਾਲ ਸਾਡੇ ਦੰਦ ਪੂਰੀ ਜ਼ਿੰਦਗੀ ਖਰਾਬ ਨਹੀਂ ਹੁੰਦੇ। ਨੰਬਰ 4, ਸਵੇਰੇ ਬੁਰਸ਼ ਕੀਤੇ ਬਿਨਾਂ ਜੇਕਰ ਤੁਸੀਂ 2 ਗਲਾਸ ਗੁਣਗੁਣੇ ਪਾਣੀ ਦੇ ਪੀ ਲੈਂਦੇ ਹੋ ਤਾਂ ਇਹ ਸਿਹਤ ਲਈ ਬਹੁਤ ਹੀ ਚੰਗਾ ਹੁੰਦਾ ਹੈ। ਨੰਬਰ 5, ਸਵੇਰੇ ਗੁਣਗੁਣੇ ਪਾਣੀ ਵਿੱਚ ਜੇਕਰ ਤੁਸੀਂ ਹਲਕਾ ਜਿਹਾ ਨਿੰਬੂ ਦਾ ਰਸ ਤੇ ਸ਼ਹਿਦ ਮਿਕਸ ਕਰਕੇ ਪੀ ਲਓ ਤਾਂ ਇਸ ਨਾਲ ਤੁਹਾਡਾ ਵਜ਼ਨ ਸਹੀ ਹੋਣ ਲੱਗ ਜਾਵੇਗਾ, ਪਰ ਨਿੰਬੂ ਦੀ ਮਾਤਰਾ ਜ਼ਿਆਦਾ ਨਾ ਲਓ। ਨੰਬਰ 6, ਦਿਨ ਵਿੱਚ ਇੱਕ ਵਾਰ ਚੌਲਾਂ ਵਾਲੇ ਪਾਣੀ ਨਾਲ ਜੇਕਰ ਤੁਸੀਂ ਆਪਣਾ ਚਿਹਰਾ ਧੋ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਚਿਹਰਾ ਸਾਫ਼ ਹੋਣ ਲੱਗ ਜਾਵੇਗਾ ਤੇ ਨਾਲ ਹੀ ਚਿਹਰੇ ਦੇ ਦਾਗ ਧੱਬੇ ਵੀ ਸਾਫ਼ ਹੋ ਜਾਣਗੇ। ਨੰਬਰ 7, ਰੋਟੀ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਪਾਣੀ ਨਾ ਪੀਵੋ, ਸਾਡੇ ਸਰੀਰ ਨੂੰ ਨੁਕਸਾਨ ਹੀ ਕਰਦਾ ਹੈ। ਨੰਬਰ 8, ਜਿਹੜੀਆਂ ਔਰਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਇਸ਼ਨਾਨ ਕਰਕੇ ਸੌਂਦੀਆਂ ਹਨ, ਉਹਨਾਂ ਔਰਤਾਂ ਨੂੰ ਕਦੇ ਵੀ ਸਰੀਰਕ ਥਕਾਵਟ ਨਹੀਂ ਹੁੰਦੀ ਤੇ ਨਾਲ ਹੀ ਉਹਨਾਂ ਨੂੰ ਨੀਂਦ ਵੀ ਚੰਗੀ ਆਉਂਦੀ ਹੈ। ਨੰਬਰ 9, ਜਦੋਂ ਵੀ ਤੁਸੀਂ ਚਾਹ ਬਣਾਉਂਦੇ ਹੋ ਤਾਂ ਕਦੇ ਵੀ ਇਹ ਗਲਤੀ ਨਾ ਕਰੋ। ਇਸ ਵਿੱਚ ਤੁਰੰਤ ਕੱਢ ਕੇ ਫਰਿੱਜ ਦਾ ਠੰਡਾ ਦੁੱਧ ਨਾ ਪਾਓ, ਸਗੋਂ ਰੂਮ ਟੈਂਪਰੇਚਰ ਵਿੱਚ ਰੱਖ ਕੇ ਹੀ ਦੁੱਧ ਪਾਓ, ਜੋ ਸਿਹਤ ਲਈ ਸਹੀ ਹੈ। ਜੇਕਰ ਤੁਸੀਂ ਤੁਰੰਤ ਫਰਿੱਜ ਵਿੱਚੋਂ ਕੱਢ ਕੇ ਦੁੱਧ ਪਾਉਂਦੇ ਹੋ ਤਾਂ ਇਹ ਸਿਹਤ ਲਈ ਸਹੀ ਨਹੀਂ ਹੈ। ਨੰਬਰ 10, ਜਿਹੜੀਆਂ ਔਰਤਾਂ ਰਸੋਈ ਵਿੱਚ ਸਫਾਈ ਰੱਖਦੀਆਂ ਹਨ, ਉਹਨਾਂ ਦੇ ਪੂਰੇ ਘਰ ਵਿੱਚ ਹੀ ਸਫਾਈ ਹੁੰਦੀ ਹੈ, ਕਿਉਂਕਿ ਇੱਕ ਔਰਤ ਦੀ ਸਫਾਈ ਉਸ ਦੀ ਰਸੋਈ ਤੋਂ ਹੀ ਦੇਖੀ ਜਾਂਦੀ ਹੈ। ਨੰਬਰ 11, ਜੇਕਰ ਤੁਹਾਡੇ ਚਿਹਰੇ ਉੱਪਰ ਜ਼ਿਆਦਾ ਤਿਲ ਹਨ ਤਾਂ ਉਹਨਾਂ ਉੱਪਰ ਰੋਜ਼ਾਨਾ ਨਾਰੀਅਲ ਦਾ ਤੇਲ ਲਗਾਉਣਾ ਸ਼ੁਰੂ ਕਰ ਦੇਵੋ, ਦਿਨਾਂ ਵਿੱਚ ਹੀ ਤਿਲ ਸਾਫ਼ ਹੋ ਜਾਣਗੇ। ਨੰਬਰ 12, ਜੇਕਰ ਤੁਸੀਂ ਮਹਿੰਗੇ ਫੇਸ ਵਾਸ਼ ਦੀ ਬਜਾਏ ਚੰਦਨ ਨਾਲ ਆਪਣਾ ਚਿਹਰਾ ਧੋ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਤੇ ਜ਼ਿਆਦਾ ਚਮਕ ਆਵੇਗੀ ਤੇ ਨਾਲ ਹੀ ਗਲੋ ਵੀ ਆਵੇਗਾ। ਨੰਬਰ 13, ਜਿਹੜੀਆਂ ਔਰਤਾਂ ਰੋਜ਼ਾਨਾ ਸਵੇਰੇ ਖਾਲੀ ਪੇਟ ਨਾਰੀਅਲ ਪਾਣੀ ਪੀਂਦੀਆਂ ਹਨ, ਉਹਨਾਂ ਔਰਤਾਂ ਦੇ ਚਿਹਰੇ ਤੇ ਜਵਾਨੀ ਤੇ ਚਮਕ ਹਮੇਸ਼ਾ ਸਾਫ਼ ਦਿਖਾਈ ਦਿੰਦੀ ਹੈ। ਨੰਬਰ 14, ਜਿਹੜੇ ਲੋਕ ਬਿਨਾਂ ਭੁੱਖ ਲੱਗੇ ਹੀ ਖਾਂਦੇ ਰਹਿੰਦੇ ਹਨ, ਉਹਨਾਂ ਲੋਕਾਂ ਨੂੰ ਬਿਮਾਰੀ ਜਲਦੀ ਹੀ ਘੇਰ ਲੈਂਦੀ ਹੈ। ਇਸ ਲਈ ਹਮੇਸ਼ਾ ਭੁੱਖ ਰੱਖ ਕੇ ਹੀ ਖਾਣਾ ਖਾਓ, ਜੋ ਤੁਹਾਡੀ ਸਿਹਤ ਲਈ ਚੰਗਾ ਹੈ। ਨੰਬਰ 15, ਯੋਗਾ ਕਰਨਾ ਸਰੀਰ ਦੀ ਸਹੀ ਕਸਰਤ ਹੁੰਦੀ ਹੈ, ਜਿਸ ਨਾਲ ਉਹ ਅਨੇਕਾਂ ਹੀ ਰੋਗਾਂ ਤੋਂ ਹਮੇਸ਼ਾ ਲਈ ਬਚਿਆ ਰਹਿੰਦਾ ਹੈ। ਨੰਬਰ 16, ਜੇਕਰ ਤੁਸੀਂ ਹਰ ਸਮੇਂ ਸੋਚਦੇ ਹੀ ਰਹਿੰਦੇ ਹੋ ਤਾਂ ਇਸ ਨਾਲ ਤੁਸੀਂ ਡਿਪਰੈਸ਼ਨ ਵਰਗੀ ਬਿਮਾਰੀ ਦਾ ਸ਼ਿਕਾਰ ਹੋ ਸਕਦੇ ਹੋ। ਨੰਬਰ 17, ਰਾਤ ਨੂੰ ਸੌਣ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਹੱਥਾਂ, ਪੈਰਾਂ ਤੇ ਚਿਹਰੇ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਸੌਂਦੇ ਹੋ ਤਾਂ ਇਸ ਨਾਲ ਤੁਹਾਨੂੰ ਨੀਂਦ ਬਹੁਤ ਚੰਗੀ ਆਵੇਗੀ। ਨੰਬਰ 18, ਜਿਹੜੀਆਂ ਔਰਤਾਂ ਕਾਫੀ ਦਿਨ ਆਪਣੇ ਵਾਲਾਂ ਵਿੱਚ ਕੰਘੀ ਨਹੀਂ ਕਰਦੇ, ਉਹਨਾਂ ਔਰਤਾਂ ਦੇ ਵਾਲ ਜਲਦੀ ਝੜ ਜਾਂਦੇ ਹਨ ਤੇ ਨਾਲ ਹੀ ਉਹਨਾਂ ਦੇ ਵਾਲਾਂ ਦੀ ਚਮਕ ਖਰਾਬ ਹੋਣ ਲੱਗ ਜਾਂਦੀ ਹੈ। ਨੰਬਰ 19, ਜਿਨ੍ਹਾਂ ਲੋਕਾਂ ਨੂੰ ਪਾਚਨ ਸੰਬੰਧੀ ਜਾਂ ਫਿਰ ਗਲੇ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਹੋਵੇ, ਉਹਨਾਂ ਨੂੰ ਚੀਕੂ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ 20, ਜੇਕਰ ਤੁਸੀਂ ਸਵੇਰੇ ਕੋਸੇ ਪਾਣੀ ਵਿੱਚ ਚੁਟਕੀ ਜਾਇਫਲ ਮਿਕਸ ਕਰਕੇ ਗਰਾਰੇ ਕਰ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਮਸੂੜਿਆਂ ਨਾਲ ਸੰਬੰਧਿਤ ਕਿਸੇ ਵੀ ਸਮੱਸਿਆ ਨੂੰ ਖਤਮ ਕਰ ਸਕਦੇ ਹੋ, ਨਾਲ ਹੀ ਮਸੂੜਿਆਂ ਨੂੰ ਸੁਰੱਖਿਅਤ ਰੱਖ ਸਕਦੇ ਹੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।